ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ YouTube channel Budhijivi ਤੇ। ਅੱਜ ਆਪਾਂ ਗੱਲ ਕਰਾਂਗੇ ਜੱਟਾਂ ਦੀਆਂ ਗੋਤਾਂ ਬਾਰੇ ਤੇ ਤੁਹਾਨੂੰ ਦੱਸਾਂਗੇ ਜੱਟਾਂ ਦੀ ਹਰ ਇੱਕ ਗੋਤ ਦਾ ਪੂਰਾ ਇਤਿਹਾਸ ਤੇ ਉਹਨਾਂ ਦੇ ਕਬੀਲਿਆਂ ਬਾਰੇ, ਕਿਹੜਾ ਕਬੀਲਾ ਕਿੱਥੋਂ ਆਇਆ ਤੇ ਉਸ ਦਾ ਮੁਖੀਆ ਕੌਣ ਸੀ। ਅੱਡ-ਅੱਡ ਇਤਿਹਾਸਕਾਰਾਂ ਨੇ ਜੱਟਾਂ ਬਾਰੇ ਅੱਡ-ਅੱਡ ਇਤਿਹਾਸ ਲਿਖੇ। ਫਿਰ ਵੀ ਕਈ ਗੱਲਾਂ ਇਹੋ ਜਿਹੀਆਂ ਹੈ ਜੋ ਹਰ ਇਤਿਹਾਸਕਾਰ ਨੇ ਆਪਦੀ ਰਚਨਾ ਵਿੱਚ ਲਿਖੀਆਂ। ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗੇ ਇਤਿਹਾਸਕਾਰਾਂ ਮੁਤਾਬਿਕ ਜੱਟਾਂ ਦੀਆਂ ਗੋਤਾਂ ਤੇ ਉਹਨਾਂ ਦੇ ਇਤਿਹਾਸ ਬਾਰੇ। ਜੱਟਾਂ ਦੀਆਂ ਕੁੱਲ ਇੱਕ ਸੌ ਇੱਕ ਗੋਤਾਂ ਨੇ ਤੇ ਹਰ ਗੋਤ ਦਾ ਇੱਕ ਆਪਣਾ ਇਤਿਹਾਸ ਹੈ। ਜੱਟਾਂ ਦੀਆਂ ਕਈ ਗੋਤਾਂ ਆਪਸੀ ਭਾਈਚਾਰੇ ਕਰਕੇ ਮਸ਼ਹੂਰ ਹੋਈਆਂ ਤੇ ਕਈ ਗੋਤਾਂ ਦਾ ਨਾਮ ਉਹਨਾਂ ਦੇ ਕੰਮ ਕਰਕੇ ਪਿਆ। ਕਈ ਗੋਤਾਂ ਉਹਨਾਂ ਦੇ ਵਡੇਰਿਆਂ ਦੇ ਨਾਮ ਤੋਂ ਵੀ ਜਾਣੀਆਂ ਜਾਂਦੀਆਂ ਨੇ ਤੇ ਕਈ ਆਪਦੇ ਸੂਰਮਿਆਂ ਕਰਕੇ। ਜੱਟਾਂ ਦੀਆਂ ਕਈ ਗੋਤਾਂ ਦਲਿਤ ਵਰਗ ਵਿੱਚ ਵੀ ਮਿਲਦੀਆਂ ਹੈ। ਅੱਜ ਆਪਾਂ ਗੱਲ ਕਰਾਂਗੇ ਜੱਟਾਂ ਦੇ ਹੀ ਇੱਕ ਗੋਤ ਅਟਵਾਲ ਬਾਰੇ। ਅਟਵਾਲ ਮਹਾਭਾਰਤ ਦੇ ਸਮੇਂ ਤੋਂ ਹੀ ਪੰਜਾਬ 'ਚ ਵਸੇ ਪੁਰਾਣੇ ਜੱਟ ਕਬੀਲਿਆਂ ਵਿੱਚੋਂ ਇੱਕ ਹੈ। ਇਤਿਹਾਸਕਾਰ ਇਬਸਟਨ ਅਟਵਾਲ ਜੱਟਾਂ ਨੂੰ ਸੂਰਜ ਵੰਸ਼ ਵਿੱਚੋਂ ਮੰਨਦੇ ਨੇ। ਇਸ ਗੋਤ ਦਾ ਮੋਢੀ ਮਹਾਰਾਜ ਸੀ। ਅਟਵਾਲ ਊਠਾਂ ਦਾ ਵਪਾਰ ਕਰਦੇ ਸੀ। ਇਸ ਕਰਕੇ ਪਹਿਲਾਂ ਇਹਨਾਂ ਨੂੰ ਊਠਵਾਲਾ ਨਾਮ ਤੋਂ ਜਾਣਿਆ ਜਾਂਦਾ ਸੀ। ਬਾਅਦ ਵਿੱਚ ਊਠਾਂ ਵਾਲੇ ਤੋਂ ਅਟਵਾਲ ਬਣ ਗਿਆ। ਅਟਵਾਲ ਜ਼ਿਆਦਾ ਜਲੰਧਰ, ਅੰਬਾਲਾ, ਲੁਧਿਆਣਾ ਤੇ ਪਟਿਆਲਾ ਖੇਤਰ ਵਿੱਚ ਵਸਦੇ ਆ। ਅਟਵਾਲ ਮੁਲਤਾਨ, ਸਿਆਲਕੋਟ, ਬਹਾਵਲਪੁਰ ਆਦਿ ਖੇਤਰਾਂ ਵਿੱਚ ਵੀ ਵਸਦੇ ਹੈ। ਮਾਝੇ ਤੇ ਅੰਮ੍ਰਿਤਸਰ ਦੇ ਗੁਰਦਾਸਪੁਰ ਵਿੱਚ ਵੀ ਅਟਵਾਲ ਕਾਫੀ ਗਿਣਤੀ ਵਿੱਚ ਵਸਦੇ ਹੈ। ਇਤਿਹਾਸਕਾਰ ਐਚ ਏ ਰੋਜ਼ ਅਟਵਾਲਾਂ ਨੂੰ ਪਵਨਵੰਸ਼ੀ ਮੰਨਦੇ ਹੈ, ਪਰ ਸਾਰੇ ਇਤਿਹਾਸਕਾਰ ਇਸ ਗੱਲ ਤੋਂ ਜ਼ਰੂਰ ਸਹਿਮਤ ਹੈ ਕਿ ਅਟਵਾਲ ਸ਼ੁਰੂ ਵਿੱਚ ਊਠਾਂ ਦਾ ਵਪਾਰ ਕਰਦੇ ਸੀ। ਅਟਵਾਲ ਗੋਤ ਦਲਿਤ ਜਾਤੀਆਂ ਵਿੱਚ ਵੀ ਹੈ ਤੇ ਸਾਰੇ ਹੀ ਅਟਵਾਲ ਸਿੱਖ ਧਰਮ ਨੂੰ ਮੰਨਦੇ ਹੈ। ਜੱਟਾਂ, ਖੱਤਰੀਆਂ, ਰਾਜਪੂਤਾਂ ਤੇ ਦਲਿਤਾਂ ਦਾ ਪਿਛੋਕੜ ਮਾਝਾ ਸੀ। ਆ ਜ਼ਿਆਦਾ ਮੱਧ ਏਸ਼ੀਆ ਤੋਂ ਵੱਖ-ਵੱਖ ਸਮੇਂ ਭਾਰਤ ਵਿੱਚ ਆਏ ਹੋਏ ਆਰਿਆ ਕਬੀਲਿਆਂ ਦੇ ਵੰਸ਼ੀ ਹੈ। ਪੰਜਾਬ ਦੇ ਆਦੀਵਾਸੀ ਆਰਿਆਂ ਤੋਂ ਹਾਰ ਕੇ ਭਾਰਤ ਦੇ ਵੱਖ-ਵੱਖ ਪ੍ਰਾਂਤਾਂ ਵਿੱਚ ਚਲੇ ਗਏ। ਪੰਜਾਬ ਵਿੱਚ ਆਦੀਵਾਸੀ ਕਬੀਲੇ ਬਹੁਤ ਘੱਟ ਹੈ। ਅਟਵਾਲ ਜੱਟਾਂ ਤੇ ਦਲਿਤਾਂ ਦਾ ਬਹੁਤ ਹੀ ਪ੍ਰਸਿੱਧ ਤੇ ਪ੍ਰਾਚੀਨ ਗੋਤ ਹੈ।